ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਸੰਥਿਆ ਜੋ ਲੜੀਵਾਰ ਚੱਲ ਰਹੀ ਹੈ, ਵੀਹ ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਅੱਗੇ ਸ਼ਲੋਕ ਸ਼ੁਰੂ ਹੁੰਦਾ ਹੈ, ਕਬੀਰ ਸੂਖ ਨਾ ਇਹ ਜੁਗ, ਇੱਥੇ ਵਿਸਰਾਮ ਹੈ। ਇਹ ਈੜੀ ਨੂੰ ਨਾਤ ਉੱਤੇ ਬਿੰਦੀ ਲੱਗੀ ਏ, ਇਹ ਜੁਗ ਕਰਹਿ ਜੋ ਬਹੁਤੈ ਮੀਤ, ਬਹੁਤੇ ਨਹੀਂ ਪੜਨਾ, ਬਹੁਤੈ ਦਲਾਵਾਂ ਲੱਗੀਆਂ, ਬਹੁਤੈ ਮੀਤ ਜੋ ਚਿੱਤ ਰੱਖੈ ਏਕ ਸਿਓ, ਇੱਥੇ ਵਿਸਰਾਮ ਹੈ। ਤੇ ਸੁਖ ਪਾਵਹਿ ਨੀਤ। ਕਬੀਰ ਜਿਸ ਮਰਨੇ ਤੇ ਜਗ ਡਰੈ, ਇੱਥੇ ਵਿਸਰਾਮ ਹੈ, ਡਰੇ ਨਹੀਂ ਪੜਨਾ, ਡਰੈ ਪੜਨਾ, ਦਲਾਵਾਂ ਲੱਗੀਆਂ, ਡਰੈ। ਮੇਰੇ ਮਨ ਆਨੰਦ, ਆਨੰਦ ਨਹੀਂ ਕਹਿਣਾ, ਆਨੰਦ, ਐੜੇ ਕਰਨਾ, ਆਨੰਦ। ਮਰਨੇ ਹੀ ਤੇ ਪਾਈਐ, ਇੱਥੇ ਵਿਸਰਾਮ। ਪੂਰਨ ਪਰਮਾਨੰਦ ਰਾਮ ਪਦਾਰਥ ਪਾਏ ਕੈ, ਇੱਥੇ ਵਿਸਰਾਮ। ਕਬੀਰਾ ਗਾਂਠ ਨਾ ਖੋਲ, ਖੋਲ ਸੰਗਤ ਜੀ ਭਾਰਾ ਬੋਲਣਾ, ਹਲੰਤ ਲੱਗੀ ਏ, ਗਾਂਠ ਨਾ ਖੋਲ। ਨਹੀਂ ਪਟਨ ਨਹੀਂ ਪਾਰਖੂ, ਇੱਥੇ ਵਿਸਰਾਮ ਹੈ। ਨਹੀਂ ਗਾਹਕ ਨਹੀਂ ਮੋਲ। ਕਬੀਰ ਤਾਸਿਓ ਪ੍ਰੀਤ ਕਰ, ਇੱਥੇ ਵਿਸਰਾਮ ਹੈ। ਜਾ ਕੋ ਠਾਕੁਰ ਰਾਮ ਪੰਡਤ ਰਾਜੇ ਭੂਪਤੀ, ਇੱਥੇ ਵਿਸਰਾਮ। ਆਵਹਿ ਕੌਨੇ ਕਾਮ। ਕਬੀਰ ਪ੍ਰੀਤ ਇਕ ਸਿਓ ਕੀਏ, ਇੱਥੇ ਵਿਸਰਾਮ ਹੈ। ਆਨ ਦੁਬਦਾ ਜਾਏ, ਆਨ ਦੁਬਦਾ ਜਾਏ, ਭਾਵੈ ਲਾਂਬੇ ਕੇਸ ਕਰ, ਇੱਥੇ ਵਿਸਰਾਮ ਹੈ। ਭਾਵੈ ਘਰ ਮੁੰਡਾਏ, ਭਾਵੈ ਬੋਲਣਾ, ਦਲਾਵਾਂ ਲੱਗੀਆਂ, ਧਿਆਨ ਰੱਖਣਾ, ਘਰ ਮੁੰਡਾਏ। ਕਬੀਰ ਜਗ ਕਾਜਲ ਕੀ ਕੋਠਰੀ, ਕੋਠਰੀ ਤੇ ਵਿਸਰਾਮ ਹੈ ਤੇ ਕਾਜਲ ਜਿਹੜਾ ਪਾਠ ਹੈ ਕੱਸ ਕੇ ਬੋਲਣਾ, ਅਧਕ ਲਾ ਕੇ ਕਾਜਲ। ਅੰਧ ਪਰੇ ਤਿਸ ਮਾਹੇ ਹਉ ਬਲਿਹਾਰੀ ਤਿੰਨ ਕਉ, ਇੱਥੇ ਵਿਸਰਾਮ ਹੈ। ਪੈਸ ਜੋ ਨੀਕਸ ਜਾਹੇ। ਕਬੀਰ ਇਹੋ ਤਨ ਜਾਏਗਾ, ਇੱਥੇ ਵਿਸਰਾਮ। ਸਕੋ ਤਾ ਲੇਹੁ ਬਹੋਰ, ਨਾਂਗੇ ਪਾਵਹੁ ਤੇ ਗਏ, ਇੱਥੇ ਵਿਸਰਾਮ। ਜਿਨ ਕੇ ਲਾਖ ਕਰੋਰ। ਕਬੀਰ ਇਹੋ ਤਨ ਜਾਏਗਾ, ਕਵਨੈ, ਦਲਾਵਾਂ ਲੱਗੀਆਂ, ਕਵਨੈ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ, ਕੀ ਤੇ ਵਿਸਰਾਮ, ਕੈ ਹਰ ਕੇ ਗੁਣ ਗਾਏ।
ਕਬੀਰ ਮਰਤਾ ਮਰਤਾ ਜਗ ਮੂਆ, ਇੱਥੇ ਵਿਸਰਾਮ। ਮਰ ਭੀ ਨਾ ਜਾਣਿਆ ਕੋਏ, ਭੀ ਪੜ੍ਹਨਾ ਭੇ ਨਹੀਂ ਕਹਿਣਾ, ਮਰ ਭੀ ਨਾ ਜਾਣਿਆ ਕੋਏ, ਐਸੇ ਮਰਨੇ ਜੋ ਮਰੈ, ਮਰੇ ਨਹੀਂ ਕਹਿਣਾ, ਮਰੈ ਕਹਿਣਾ, ਬਿਸ ਇੱਥੇ ਵਿਸਰਾਮ ਹੈ। ਬਹੁਰ ਨਾ ਮਰਨਾ ਹੋਏ। ਕਬੀਰ ਮਾਨਸ ਜਨਮ ਦੁਲੰਭ ਹੈ, ਦੁਲੰਭ ਪੜ੍ਹਨਾ ਦੱਦਾ ਸੰਬੰਧਕ ਲਾ ਕੇ ਦੁਲੰਭ ਹੈ। ਹੋਏ ਨਾ ਬਾਰੈ ਬਾਰ, ਬਾਰੇ ਬਾਰ ਨਹੀਂ ਕਹਿਣਾ, ਬਾਰੈ ਬਾਰ, ਦੁਲਾਵਾਂ ਲੱਗੀ ਹੈ। ਜੋ ਬਨ ਫਲ ਪਾਕੇ ਭੋਏ ਗਿਰਹਿ, ਇੱਥੇ ਵਿਸਰਾਮ ਹੈ। ਬਹੁਰ ਨਾ ਲਾਗਹਿ ਡਾਰ। ਕਬੀਰਾ ਤੂਹੀ ਕਬੀਰ ਤੂੰ, ਇੱਥੇ ਵਿਸਰਾਮ ਹੈ, ਟਿੱਪੀ ਤੋਂ ਰਹਿਤ ਹੈ, ਤੂੰ ਕਹਿਣਾ। ਤੇਰੋ ਨਾਉ ਕਬੀਰ RAM ਰਤਨ ਤਬ ਪਾਈਐ, ਇੱਥੇ ਵਿਸਰਾਮ ਹੈ, ਦੁਲਾਵਾਂ ਲੱਗੀਆਂ, ਪਾਈਐ। ਜੋ ਪਹਿਲੇ ਤਜਹਿ ਸਰੀਰ। ਕਬੀਰ ਝੰਖਣਾ ਝੰਖੀਐ, ਇੱਥੇ ਵਿਸਰਾਮ ਹੈ, ਝੰਖੀਏ ਨਹੀਂ ਪੜ੍ਹਨਾ, ਝੰਖੀਐ, ਦੁਲਾਵਾਂ ਲੱਗੀਆਂ। ਤੁਮਰੋ ਕਹਿਓ ਨਾ ਹੋਏ, ਕਰਮ ਕਰੀਮ ਜੋ ਕਰ ਰਹੇ, ਮੇਟ ਨਾ ਸਾਕੈ ਕੋਏ, ਸਾਕੈ ਦੁਲਾਵਾਂ ਲੱਗੀਆਂ, ਸਾਕੈ ਕੋਏ। ਕਬੀਰ ਕਸੌਟੀ RAM ਕੀ, ਇੱਥੇ ਵਿਸਰਾਮ ਹੈ। ਝੂਠਾ ਟਿਕੈ ਨਾ ਕੋਏ, ਟਿਕੇ ਨਹੀਂ ਕਹਿਣਾ, ਟਿਕੈ, ਦੁਲਾਵਾਂ ਦੇ ਨਾਲ। RAM ਕਸੌਟੀ ਸੋ ਸਹੈ, ਸਹੈ ਦੁਲਾਵਾਂ ਲੱਗੀਆਂ, ਇੱਥੇ ਵਿਸਰਾਮ ਹੈ। ਜੋ ਮਰ ਜੀਵਾ ਹੋਏ। ਕਬੀਰ ਊਜਲ ਪੈ ਰਹਿ, ਪਹਿ ਰਹਿ ਕਾਪਰੇ, ਪਹਿ ਰਹਿ, ਇਹ ਦੋਨੇ ਹਾਹੇ ਉਚਾਰਨ ਕਰਨੇ ਨੇ, ਪਹਿ ਰਹਿ ਕਾਪਰੇ, ਕਾਪਰੇ ਤੇ ਵਿਸਰਾਮ। ਪਾਨ ਸੁਪਾਰੀ ਖਾਹੇ ਏਕਸ ਹਰ ਕੇ ਨਾਮ ਬਿਨ, ਇੱਥੇ ਵਿਸਰਾਮ। ਬਾਧੇ ਜਮਪੁਰ ਜਾਹੇ। ਕਬੀਰ ਬੇੜਾ ਜਰਜਰਾ, ਇੱਥੇ ਵਿਸਰਾਮ। ਫੂਟੇ ਛੇਕ, ਇੱਥੇ ਛੱਛੇ ਨੂੰ ਲਾਂ ਲੱਗੀ ਹੈ, ਛੇਕ ਹਜ਼ਾਰ ਹਰੂਏ ਹਰੂਏ ਤਿਰ ਗਏ, ਤਰ ਗਏ ਨਹੀਂ ਪੜ੍ਹਨਾ, ਤਿਰ ਗਏ, ਤੱਤੇ ਨੂੰ ਸਿਆਰੀ, ਤਿਰ ਗਏ ਡੂਬੇ ਜਿਨ ਸਿਰ ਪਾਰ। ਕਬੀਰ ਹਾਡ ਜਰੇ ਜਿਉ ਲਾਕਰੀ, ਵਿਸਰਾਮ। ਕੇਸ ਜਰੇ ਜਿਉ ਘਾਸ, ਇਹੋ ਜਗ ਜਰਤਾ ਦੇਖ ਕੈ, ਵਿਸਰਾਮ। ਭਇਓ ਕਬੀਰ ਉਦਾਸ। ਕਬੀਰ ਗਰਭ ਨਾ ਕੀਜੀਐ, ਦੁਲਾਵਾਂ ਲੱਗੀ ਹੈ, ਕੀਜੀਐ। ਚਾਮ ਲਪੇਟੇ ਹਾਡ, ਲਪੇਟੇ ਟੈਂਕੇ ਦੇ ਨਾਲ, ਹਾਡ ਹੈਵਰ ਉੱਪਰ ਛਤਰ ਤਰ, ਇੱਥੇ ਵਿਸਰਾਮ ਹੈ। ਤੇ ਫੁਨ ਧਰਨੀ ਗਾੜ। ਕਬੀਰ ਗਰਭ ਨਾ ਕੀਜੀਐ, ਉੱਚਾ ਦੇਖ ਆਵਾਸ, ਆਜ ਕਾਲ ਭੋਏ ਲੇਟਣਾ, ਉੱਪਰ ਜਾਮੈ ਘਾਸ, ਜਾਮੇ ਨਹੀਂ ਪੜ੍ਹਨਾ, ਜਾਮੈ ਘਾਸ। ਕਬੀਰ ਗਰਭ ਨਾ ਕੀਜੀਐ, ਵਿਸਰਾਮ। ਰੰਕ ਨਾ ਹੱਸੀਐ ਕੋਇ, ਹੱਸੀਐ ਦੁਲਾਵਾਂ ਲੱਗੀਆਂ।
ਅਜ ਹੋ ਸੋ ਨਾਉ ਸਮੁੰਦਰ ਮਹਿ, ਇੱਥੇ ਵਿਸਰਾਮ, ਕਿਆ ਜਾਣੋ ਕਿਆ ਹੋਏ। ਕਬੀਰ ਗਰਭ ਨਾ ਕੀਜੀਐ, ਵਿਸਰਾਮ, ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਹੋਗੇ, ਇੱਥੇ ਵਿਸਰਾਮ, ਜਿਉ ਕਾਂਚੁਰੀ, ਕਾਂਚੁਰੀ ਭੁਯੰਗ, ਭੱਬੇ ਔਂਕੜ ਐੜੇ ਟਿੱਪੀ ਗੱਗਾ, ਭੁਯੰਗ ਬੋਲਣਾ, ਭੁਯੰਗ। ਸੋ ਸੰਗਤ ਜੀ, ਚਾਲੀ ਸ਼ਲੋਕ ਸੰਪੂਰਨ ਆਪਣੇ ਹੋ ਗਏ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।